ਜੀ ਅੱਜ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਮੈਂ ਅਸੀਂ ਦੋਵੇਂ ਆਪਣੀ ਪੂਰੀ ਫੋਰਸ ਦੇ ਨਾਲ ਪੈਟਰੋਲਿੰਗ ਕਰ ਰਹੇ ਸੀ ਸਾਡੀ ਜਿਹੜੀ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਹੈ ਜ਼ਿਲ੍ਹੇ ਦੀ ਜਿਹੜੀ ਜੁਆਇੰਟ ਟੀਮਸ ਨੇ ਉਹ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ ਆ ਰਹੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਉਸੇ ਲਗਾਤਾਰਤਾ ਵਿੱਚ ਅਸੀਂ ਦੋਵੇਂ ਵੀ ਜੋ ਆਪਣੀ ਡੇਲੀ ਪੈਟਰੋਲਿੰਗ ਕਰਦੇ ਹਾਂ ਜਦੋਂ ਅਸੀਂ ਨਿਕਲੇ ਤਾਂ ਪਤਾ ਚੱਲਿਆ ਕਿ ਇੱਥੇ ਅਸੀਂ ਇੱਕ ਥਾਂ ਤੇ ਰੁਕੇ ਜਿੱਥੇ 나ੜ ਨੂੰ ਅੱਗ ਲੱਗੀ ਸੀ ਇਹ ਪਿੰਡ ਖੁਰਾਣਾ ਹੈ ਤੇ ਇੱਥੇ ਆ ਕੇ ਡੀਸੀ ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਤੇ ਸਾਡੀ ਗੁਜ਼ਾਰਿਸ਼ ਹੈ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਨਾੜ ਦੀ ਤੇ ਰਹਿਨਦਖੋਨ ਦੀ ਸਾਮ ਸੰਭਾਲ ਕਰਨ ਅਦਾਇਦਾ ਮੁਤਾਬਕ ਤੇ ਇਸ ਨੂੰ ਅੱਗ ਨਾ ਲਾਣ ਵਰਨਾ ਸਾਨੂੰ ਨਿਯਮਾਂ ਮੁਤਾਬਕ ਜੋ ਬੰਦੀ ਕਾਰਵਾਈ ਹੈ ਉਹ ਕਰਨੀ ਪਵੇਗੀ ਇਹ ਜਿਹੜੀ ਰਹਿਣਦ ਖੂਦ ਹੈ ਇਸ ਦੇ ਸਾਮ ਸੰਭਾਲ ਦੇ ਲਈ ਸਾਡੇ ਨਾਲ ਚੀਫ ਐਗਰੀਕਲਚਰ ਅਫਸਰ ਵੀ ਨੇ ਤੇ ਮੈਂ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਚੀਫ ਐਗਰੀਕਲਚਰ ਅਫੀਸਰ ਸਭਾਣ ਤੇ ਡੀਸੀ ਸਾਹਿਬ ਦੇ ਜੋ ਵੀ ਆਫਿਸ ਵਿੱਚ ਮੌਜੂਦਾ ਮਦਦ ਹੈ ਉਸ ਨੂੰ ਜ਼ਰੂਰ ਅਵੇਲ ਕਰਨ ਤੇ ਇਸ ਪਾਸੇ ਨਾ ਜਾਣ ਧੰਨਵਾਦ ਅ ਸਰ ਅੱਜ ਪਿੰਡ ਗੁਰਦਾਸਪੁਰਾ ਦੇ ਵਿੱਚ ਤੁਸੀਂ ਪਰਾਲੀ ਨੂੰ ਲੱਗੀ ਅੱਗ ਬੁਝਾਈ ਹੈ ਉਹਦੇ ਬਾਰੇ ਕੀ ਕਹਿਣਾ ਕੌਨ ਚਾਹੁੰਗਾ ਸਰ ਅੱਜ 4 ਨਵੰਬਰ ਨੂੰ ਮੈਂ ਤੇ ਐਸਐਸਪੀ ਸਾਹਿਬ ਆਪਾਂ ਦੋਵੇਂ ਇਕੱਠੇ ਤੇ ਨਿਕਲੇ ਸੀਗੇ ਕਿ ਪਿੰਡਾਂ ਦਾ ਦੌਰਾ ਕਰਨ ਲਈ ਕਿਉਂਕਿ ਸਾਨੂੰ ਖਬਰਾਂ ਜੜੀਆਂ ਸੀ ਉਹ ਮਿਲ ਰਹੀਆਂ ਸੀ ਕਿ ਅੱਗਾ ਜੜੀਆਂ ਨੇ ਉਹ ਨਿਰੰਤਰ ਜੜੀਆਂ ਲੱਗ ਰਹੀਆਂ ਨੇ ਐ ਰਿਪੋਰਟਾਂ ਵੀ ਜੜੀ ਆ ਰਹੀਆਂ ਨੇ ਤੇ ਉਹਦੇ ਹਿਸਾਬ ਨਾਲ ਤੇ ਅੱਜ ਕੁਦਰਤੀ ਆਪਾਂ ਲੰਘ ਰਹੇ ਸੀਗੇ ਤੇ ਸੜਕ ਤੋਂ ਸਾਨੂੰ ਦੱਸਿਆ ਕਿ ਗੁਰਦਾਸਪੁਰਾ ਪਿੰਡ ਦੇ ਵਿੱਚ ਤੇ ਇਸ ਖੇਤ ਦੇ ਵਿੱਚ ਜੜੀ ਹੈ ਉਹ ਨਾੜ ਨੂੰ ਜੜੀ ਰੈਂਦ ਖੁੰਦ ਨੂੰ ਉਹ ਅੱਗ ਲੱਗੀ ਹੋਈ ਹੈ ਤੇ ਕੁਦਰਤੀ ਜਿਹੜੇ ਜ਼ਮੀਨ ਦੇ ਜਿਹੜੇ ਜੋ ਠੇਕੇ ਦੇ ਵਾਹਦੇ ਨੇ ਸ਼ੌਕਤ ਅਲੀ ਤੇ ਉਹ ਵੀ ਨਾਲ ਹੀ ਆਪਣੇ ਹੈਗੇ ਨੇ ਤੇ ਉਹਨਾਂ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਕੋਲ ਆਪਸ਼ਨ ਹੋਰ ਕੋਈ ਨਹੀਂ ਜਦ ਕਿ ਕਹਿੰਦੇ ਇਹਨਾਂ ਨੇ ਅਪਲਾਈ ਕੀਤਾ ਬਟ ਇਹਨਾਂ ਨੂੰ ਮਿਲਿਆ ਨਹੀਂ ਬਟ ਉਹ ਚਲੋ ਡਰਾਅ ਫਲੋਟਸ ਦੇ ਨਾਲ ਹੀ ਹੈ ਤੇ ਬਟ ਕੰਟਰੋਲ ਰੂਮ ਬਾਰੇ ਆਪਾਂ ਹਰ ਜਿਹੜਾ ਹੈ ਜਿਹੜੀ ਸਪੈਸ਼ਲਿਸ ਆਪਣੀ ਹੁੰਦੀ ਹੈ ਤੇ ਆਪਾਂ ਉਹਦੇ ਵਿੱਚ ਜਾਣਕਾਰੀ ਦਿੰਨੇ ਆ ਜੋ ਕਿ ਸਵੇਰ 8 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਚੱਲਦਾ ਹੈ ਤੇ ਜਦ ਇਥੇ ਦੇਖਿਆ ਕਿ ਆਪਾਂ ਅਗ ਲੱਗੀ ਹੋਈ ਹੈ ਤੇ ਇਨਫੈਕਟ ਜੋ ਵੀ ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਜਿਹੜੀ ਟਾਣੀਆਂ ਲੈ ਕੇ ਮੈਂ ਤੇ ਐਸਐਸਪੀ ਸਾਹਿਬ ਦੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ ਤੇ ਨਾਲ ਸਾਡੇ ਐਕਸੀਨ ਪੰਜਾਬ ਪ੍ਰਦੂਸ਼ਨ ਕੰਟਰੋਲ ਬੋਰਡ ਮੁੱਖ ਖੇਤੀਬਾੜੀ ਅਫਸਰ ਖੇਤੀਬਾੜੀ ਵਿਕਾਸ ਅਫਸਰ ਆਪਾਂ ਸਾਰਿਆਂ ਨੇ ਲੱਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ ਤੇ ਮੈਂ ਹੁਣ ਜਿਹੜਾ ਹੈ ਮੁੱਖ ਖੇਤੀਬਾੜੀ ਅਫਸਰ ਜਿਹੜੇ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੇ ਇਸ ਜ਼ਿੰਮੇਦਾਰ ਇਹ ਦੱਸ ਰਹੇ ਨੇ ਕਿ ਇਹ ਤਕਰੀਬਨ 100 ਕਿੱਲੇ ਦੇ ਕੋਲ ਜਿਹੜਾ ਹੈ ਆ ਖੇਤੀਬਾੜੀ ਜਿਹੜੀ ਕਰਦੇ ਨੇ ਠੇਕੇ ਦੇ ਉੱਤੇ ਹੁੰਦਾ ਤੇ ਇਹਨਾਂ ਨੂੰ ਜਿਹੜੀ ਜੋ ਵੀ ਸੰਦ ਜਿਹੜੇ ਨੇ ਐਕਸਟਿਊ ਜਾਂ ਇੰਸਟੀਟਿਊ ਲਈ ਉਹ ਜਿਹੜੇ ਚਾਹੀਦੇ ਨੇ ਤੇ ਉਹ ਫੌਰੀ ਤੌਰ ਤੇ ਜਿਹੜਾ ਹੈ ਆਪਾਂ ਇਹਦਾ ਪ੍ਰਬੰਧ ਕਰਵਾਈਏ ਤੇ ਮੈਂ ਇੱਕ ਜਿਹੜਾ ਜ਼ਿੰਮੇਵਾਰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਜਿਵੇਂ ਕਿ ਸ਼ੌਕਤ ਅਲੀ ਜਿਹਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ ਜਦਕਿ ਆਪਾਂ ਹਰ ਪ੍ਰੈਸ ਲੀਸ ਦੇ ਵਿੱਚ ਵੀ ਆਪਾਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੰਨੇ ਆ ਤੇ ਹੁਣ ਜਿਹੜਾ ਡੇਲੀ ਜਿਹੜੀ ਹੈ ਸਾਡੀ ਇਹ ਜਾਣਕਾਰੀ ਜਿਹੜੀ ਉਹ ਲਗਦੀ ਹੈ ਸੋ ਮੈਂ ਜ਼ਿੰਮੇਦਾਰ ਭਰਾਵਾਂ ਨੂੰ ਇੱਕ ਵਾਰੀ ਬੇਨਤੀ ਜਿਹੜੀ ਹੈ ਜ਼ਰੂਰ ਕਰਾਂਗਾ ਕਿ ਕੰਟਰੋਲ ਰੂਮ ਜਿਹੜਾ ਨੰਬਰ ਹੈ ਉਹਦੇ ਤੇ ਈਵਨ ਜਿਹੜਾ ਹੈ ਮੇਰਾ ਆਪਣਾ ਜਿਹੜਾ ਪਰਸਨਲ ਨੰਬਰ ਹੈ ਉਹਦੇ ਤੇ 9872033933 ਕਿਰਪਾ ਕਰਕੇ ਇੱਕ ਸਿੰਪਲ ਮੈਨੂੰ WhatsApp ਮੈਸੇਜ ਜਿਹੜਾ ਹੈ ਕਿ ਆਪਣਾ ਨਾਂ ਕੀ ਹੈ ਆਪਣਾ ਨੰਬਰ ਕੀ ਹੈ ਆਪਣੀ ਕੁਲ ਕਿੰਨੀ ਜਿਹੜੀ ਜਿਹੜੀ ਫਸਲ ਖੇ ਕਿੱਲੇ ਨੇ ਜਿਹਦੇ ਵਿੱਚ ਆਪਾਂ ਫਸਲ ਜਿਹੜੀ ਹੈ ਉਹਦੇ ਚ ਰੈਦਖੁੰ ਜਿਹੜੀ ਹੈ ਉਹ ਮੈਨੇਜ ਕਰਨੀ ਹੈ ਕਿਰਪਾ ਕਰਕੇ ਇੱਕ ਵਾਰੀ ਦੱਸੋ ਜ਼ਰੂਰ ਤਾਂ ਜੋ ਜਿਹੜਾ ਪ੍ਰਸ਼ਾਸਨ ਜਿਹੜਾ ਵਚਨਬੱਧ ਹੈ ਐਂਡ ਅਸੀਂ ਕਮਿਟਿਡ ਆ ਕਿ ਕਿਸਾਨਾਂ ਨੂੰ ਆਪਾਂ ਸਹਾਇਤਾ ਜਿਹੜੀ ਹੈ ਉਹ ਮਹੀਆ ਕਰਵਾਣੀ ਹੈ ਐਕਸਿਟੂ ਯਾ ਇੰਸਟਿਟਿਊਟ ਮੈਨੇਜਮੈਂਟਲੀ ਐਂਡ ਸਾਡੇ ਕੋਲ ਸੰਧ ਜਿਹੜੇ ਨੇ ਬੇਲਰ ਜਿਹੜੇ ਨੇ ਉਹਨਾਂ ਦੀ ਗਿਣਤੀ ਜਿਹੜੀ ਪ੍ਰਾਪਤ ਹੈ ਤੇ ਮੈਂ ਇਹ ਹੀ ਬੇਨਤੀ ਜਿਹੜੀ ਹੈ ਜ਼ਿੰਮੇਦਾਰ ਭਰਾਵਾਂ ਨੂੰ ਇੱਕ ਵਾਰੀ ਫੇਰ ਮੈਂ ਕਰਨਾ ਕਰਨਾ ਚਾਹਾਂ ਕਿ ਆਪਾਂ ਵਾਤਾਵਰਨ ਨੂੰ ਵੀ ਜਿਹੜਾ ਪ੍ਰਦੂਸ਼ਿਤ ਨਾ ਕਰੀਏ ਆਪਾਂ ਆਪਣੀ ਭੂਮੀ ਜਿਹੜੀ ਹੈ ਆਪਾਂ ਉਹਦੀ ਵੀ ਜਿਹੜੀ ੀਲਡ ਹੈ ਤੇ ਉਹਦੀ ਕੁਆਲਿਟੀ ਜਿਹੜੀ ਹੈ ਸੋਇਲ ਕੁਆਲਿਟੀ ਜਿਹੜੀ ਹੈ ਉਹਨੂੰ ਬਰਕਰਾਰ ਰੱਖੀਏ ਆਪਾਂ ਕਿਰਪਾ ਕਰਕੇ ਰੈਂਦ ਖੁੰਦ ਨੂੰ ਅੱਗ ਨਾ ਲਾਈਏ